ਸਵਾਗਤ ਹੈ ਜੀ ਤੁਹਾਡਾ ਆਪਣੇ ਚੈਨਲ chahaldairyfarm ਤੇ। ਅੱਜ ਜਿਹੜੀ ਗੱਲਬਾਤ ਆਪਾਂ ਤੁਹਾਡੇ ਨਾਲ ਸਾਂਝੀ ਕਰਨੀ ਹੈ, ਉਹ ਹੈ ਛੋਟੀਆਂ ਵੱਛੀਆਂ ਬਾਰੇ, ਵੀ ਜਿਹੜੀ ਆਪਾਂ ਫੀਡ ਵੱਛੀਆਂ ਨੂੰ ਪਾਉਣੇ ਆ, ਸਟਾਰਟਿੰਗ ਤੋਂ ਸ਼ੁਰੂ ਕਰਦੇ ਹਾਂ, ਵੀ ਉਹ ਕਿਹੜੀ ਕੰਪਨੀ ਦੀ ਵਧੀਆ ਹੈਗੀ। ਜੋ ਆਪਾਂ ਰਿਜ਼ਲਟ ਲਿਆ ਹੈਗਾ ਬਾਈ, ਉਹ ਤੁਹਾਡੇ ਨਾਲ ਆਪਾਂ ਸਾਂਝਾ ਕਰਾਂਗੇ। ਦੇਖੋ, ਵੀਡੀਓ ਸੌ ਵੀਡੀਓ ਆਉਂਦੀ ਆ ਹੱਥ ਨੂੰ, ਕੋਈ ਕੁਛ ਕਹਿੰਦਾ, ਕੋਈ ਕੁਛ ਕਹਿੰਦਾ, ਕਿਸੇ ਨੇ ਪੈਸੇ ਲੈਤੇ ਹੁੰਦੇ ਆ ਹੈ ਨਾ, ਪੈਸੇ ਲੈ ਕੇ ਪ੍ਰਮੋਸ਼ਨ ਕਰ ਦਿੰਦਾ ਹੈਗਾ। ਚਲੋ ਉਹ ਅਗਲੇ ਦਾ ਕੰਮ ਹੈ ਬਾਈ ਹੈ ਨਾ। ਆਪਾਂ ਜੋ ਚੀਜ਼ ਦਾ ਰਿਜ਼ਲਟ ਲਿਆ ਉਹ ਤੁਹਾਡੇ ਨਾਲ ਸਾਂਝੀ ਕਰਾਂਗੇ। ਆਪਣੇ ਕੋਲ ਆ ਡੇਢ ਮਹੀਨੇ ਦੀ ਵੱਛੀ ਹੈ, ਸੈਕਸਡ ਸੀਮਨ ਦੀ ਵੱਛੀ ਹੈ। ਇਹਨੂੰ ਆਪਾਂ ਜਿਹੜੀ ਫੀਡ ਪਾਉਣੇ ਆ, ਉਹ ਕਾਰਗਲ ਕੰਪਨੀ ਦੀ ਫੀਡ ਹੈ। ਕਾਰਗਲ 'ਚ ਵੀ ਦੋ ਫੀਡਾਂ ਆਉਂਦੀਆਂ ਬਾਈ, ਇੱਕ ਕਾਫ ਸਟਾਰਟਰ ਪ੍ਰੀਮੀਅਮ ਆਉਂਦੀ ਹੈ, ਇੱਕ ਇਕੱਲੀ ਕਾਫ ਸਟਾਰਟਰ ਆਉਂਦੀ ਹੈ। ਜਿਹੜੀ ਇਕੱਲੀ ਕਾਫ ਸਟਾਰਟਰ ਹੈ, ਉਹ ਚਿੱਟੇ ਅਤੇ ਨੀਲੇ ਬੈਗ 'ਚ ਆਉਂਦੀ ਹੈਗੀ। ਜਿਹੜੀ ਇਹ ਕਾ ਕਾਫ ਸਟਾਰਟਰ ਪ੍ਰੀਮੀਅਮ ਹੈ, ਇਹ ਲਾਲ ਬੈਗ 'ਚ ਆਉਂਦੀ ਹੈ। ਦੇਖੋ, ਲਾਲ ਬੈਗ ਵਾਲੀ ਪ੍ਰੀਮੀਅਮ ਹੈ ਜਿਹੜੀ, ਇਹਦਾ ਰਿਜ਼ਲਟ ਬਹੁਤ ਵਧੀਆ ਹੈਗਾ। ਆਪਾਂ ਕਾਫ ਸਟਾਰਟਰ ਆਪਾਂ ਸ਼ੁਰੂ ਤੋਂ ਹੀ ਇਹਨੂੰ ਵੱਛੀ ਨੂੰ ਇਹ ਕਾਫ ਸਟਾਰਟਰ ਪ੍ਰੀਮੀਅਮ ਪਾਈ ਹੈਗੀ, ਇਹਦਾ ਬਹੁਤ ਵਧੀਆ ਰਿਜ਼ਲਟ ਮਿਲਿਆ। ਅਤੇ ਉਸ ਤੋਂ ਵੱਡੀਆਂ ਵੱਛੀਆਂ ਨੂੰ ਕਾਫ ਗਰੋ। ਦੇਖੋ, ਆਪਾਂ ਕੋਈ ਇਹਦੀ ਪ੍ਰਮੋਸ਼ਨ ਨਹੀਂ ਕਰਦੇ ਹੈਗੇ ਕਾਰਗਲ ਕੰਪਨੀ ਦੀ, ਨਾ ਹੀ ਆਪਣੀ ਪ੍ਰਮੋਸ਼ਨ ਦੇ ਨਾਲ ਜਾਂ ਆਪਣੀ ਐਡ ਦੇ ਨਾਲ ਕੋਈ ਇਹ ਜ਼ਿਆਦਾ ਵਿਕਣ ਲੱਗ ਜੂਗੀ। ਪਰ ਇਹਦੇ ਵਿੱਚ ਗੱਲ ਜੋ ਅਸਲੀਅਤ ਹੈ, ਜਿਹੜਾ ਰਿਜ਼ਲਟ ਆਪਾਂ ਮਿਲਿਆ ਬਈ, ਉਹ ਤੁਹਾਡੇ ਨਾਲ ਸਾਂਝਾ ਕਰ ਦਿਆਂਗੇ ਵੀ ਇਹਦਾ ਰਿਜ਼ਲਟ ਜੇਕਰ ਸਟਾਰਟਿੰਗ ਤੋਂ ਵੱਛੀ ਨੂੰ ਆਪਾਂ ਪਾਉਂਦੇ ਹਾਂ, ਛੋਟੇ ਵੱਛੀਆਂ ਨੂੰ, ਜੇ ਸਾਰਿਆਂ ਨਾਲੋਂ ਵਧੀਆ ਫੀਡ ਦਾ ਰਿਜ਼ਲਟ ਆਇਆ ਤਾਂ ਉਹ ਕਾਰਗਲ ਦਾ। ਦੇਖੋ, ਕੰਪਨੀਆਂ ਸਾਰੀਆਂ ਚੰਗੀਆਂ ਨੇ, ਆਪਾਂ ਮਾੜਾ ਕਿਸੇ ਨੂੰ ਨਹੀਂ ਕਹਿੰਦੇ, ਪਰ ਜੋ ਆਪਾਂ ਨੂੰ ਰਿਜ਼ਲਟ ਮਿਲਿਆ ਤੁਹਾਡੇ ਨਾਲ ਸਾਂਝਾ ਕਰਿਆ। ਜੇ ਵੀਡੀਓ ਚੰਗੀ ਲੱਗੀ, ਸ਼ੇਅਰ ਜ਼ਰੂਰ ਕਰ ਦਿਓ ਤਾਂ ਕਿ ਹੋਰ ਵੀ ਵੀਰ ਦੇਖ ਕੇ ਇਹਨੂੰ ਸਟਾਰਟ ਕਰ ਸਕਣ ਅਤੇ ਵਧੀਆ ਰਿਜ਼ਲਟ ਲੈ ਲੈਣ। ਧੰਨਵਾਦ ਜੀ।